ਅੱਜ ਅਸੀਂ ਆਪਣੇ ਸਮਾਜ ਦੇ ਵਿੱਚ ਆਲੇ ਦੁਆਲੇ, ਨੇੜੇ ਤੇੜੇ ਬਹੁਤ ਵਾਰ ਦੇਖਦੇ ਹਾਂ ਕਿ ਚੰਗੇ ਇਲਾਜ ਖੁਣੋਂ ਕਈ ਲੋਕ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ। ਨਾ ਉਹਨਾਂ ਦੇ ਕੋਲ ਇੰਨੇ ਪੈਸੇ ਹੁੰਦੇ ਨੇ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਮਹਿੰਗੇ ਇਲਾਜ ਤੇ ਟੈਸਟ ਕਰਾ ਪਾਣ, ਨਾ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਚੱਜ ਦਾ ਇਲਾਜ ਹੁੰਦਾ। ਸੋ ਇਸੇ ਕਰਕੇ ਉਹ ਦਾਨੀ ਸੱਜਣ ਸਮੇਂ-ਸਮੇਂ ਤੇ ਅੱਗੇ ਆਉਂਦੇ ਰਹਿੰਦੇ ਨੇ ਜੋ ਇਹਨਾਂ ਦੀ ਆਵਾਜ਼ ਬਣਦੇ ਨੇ। ਮੁੰਬਈ ਦੇ ਵਿੱਚ ਰਹਿਣ ਵਾਲੇ ਸਮਾਜ ਸੇਵੀ ਸਿੱਖ ਬਾਬਾ ਗੁਰਿੰਦਰ ਸਿੰਘ ਤੇ ਜਸਬੀਰ ਸਿੰਘ ਧਾਮ ਹੋਰਾਂ ਨੇ ਇੱਕ ਵੱਡਾ ਫੈਸਲਾ ਕੀਤਾ, ਖਾਸ ਤੌਰ ਤੇ ਪਟਨਾ ਸਾਹਿਬ ਦੀ ਸੰਗਤ ਲਈ। ਪਟਨਾ ਸਾਹਿਬ ਵਿਖੇ ਇੱਕ ਨਵਾਂ ਸੀਟੀ ਸਕੈਨ ਤੇ MRI centre ਖੋਲ੍ਹਿਆ ਜਾਏਗਾ। ਉਹ ਸੈਂਟਰ ਜਿੱਥੇ ਉਹ ਲੋਕ ਜਿਨ੍ਹਾਂ ਦੀ ਜੇਬ ਇਸ ਗੱਲ ਨੂੰ ਅਲਾਉ ਨਹੀਂ ਕਰਦੀ ਕਿ ਉਹ ਮਹਿੰਗੇ ਇਲਾਜ ਕਰਾ ਸਕਣ, ਮਹਿੰਗੇ ਸੀਟੀ ਸਕੈਨ ਜਾਂ MRI test ਕਰਾ ਸਕਣ, ਉਹ ਉੱਥੇ ਉਹਨਾਂ ਦੇ ਟੈਸਟ ਹੋਇਆ ਕਰਨਗੇ। ਇੱਥੇ ਤੱਕ ਹੀ ਨਹੀਂ ਬਲਕਿ ਸਿੱਖਿਆ ਸਭ ਦਾ ਜਮਹੂਰੀ ਹੱਕ ਹੈ, ਸਾਨੂੰ ਸਭ ਨੂੰ ਪਤਾ ਹੈ, ਪਰ ਅੱਜ ਐਜੂਕੇਸ਼ਨ ਵੀ ਇੱਕ ਧੰਦਾ ਬਣ ਕੇ ਰਹਿ ਗਈ ਹੈ। ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਹਿੰਗੀ ਸਿੱਖਿਆ ਜਿਹੜੇ ਆਮ ਲੋਕਾਂ ਦੇ ਵੱਸੋਂ ਬਾਹਰ ਹੈ, ਉਹਨਾਂ ਦੇ ਲਈ ਵੀ ਇੱਕ ਚੰਗੀ ਖਬਰ ਹੈ। ਇੱਕ ਨਵਾਂ ਸਕੂਲ ਵੀ ਉੱਥੇ ਖੋਲ੍ਹਿਆ ਜਾਏਗਾ ਜਿੱਥੇ ਉਹ ਬੱਚੇ ਪੜ੍ਹਨਗੇ ਜਿਹੜੇ ਸੁਪਨੇ ਤਾਂ ਬਹੁਤ ਵੱਡੇ ਦੇਖਦੇ ਨੇ, ਪਰ ਉਹਨਾਂ ਦੀ ਜੇਬ ਇਹ ਅਲਾਉ ਨਹੀਂ ਕਰਦੀ ਕਿ ਉਹ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਸਕਣ। ਸੋ ਉਹ ਸਕੂਲ ਵੀ ਹੈ ਜਿਹੜਾ ਉਹ ਉੱਥੇ ਖੋਲ੍ਹਿਆ ਜਾਏਗਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੀਂ ਸ਼ਤਾਬਦੀ ਨੂੰ ਸਮਰਪਿਤ ਇਹ ਸਭ ਕੁਝ ਇਹਨਾਂ ਦਾਨੀ ਸੱਜਣਾ ਵੱਲੋਂ ਕੀਤਾ ਜਾ ਰਿਹਾ ਹੈ। ਔਰ ਹਾਲ ਹੀ ਦੇ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਇੱਕ ਵਿਸ਼ੇਸ਼ ਸਮਾਗਮ ਕੀਤਾ ਗਿਆ ਔਰ ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਮੁੰਬਈ ਤੋਂ ਖਾਸ ਤੌਰ ਤੇ ਸੰਗਤ ਬਾਈ ਏਅਰ ਵੀ ਆਈ ਤੇ ਬਾਈ ਟ੍ਰੇਨ ਵੀ ਆਈ ਤੇ ਸੰਗਤ ਦਾ ਉੱਥੇ ਵਾਰਮ welcome ਵੀ ਕੀਤਾ ਗਿਆ। ਵੇਖੋ ਇੱਕ ਖਾਸ ਰਿਪੋਰਟ। ਗੁਰਮੁਖ ਆਪੇ ਦੇ ਵਡਿਆਈ ਆਪੇ ਸੇਵ ਕਰਾਏ। ਬਾਬਾ ਗੁਰਿੰਦਰ ਸਿੰਘ ਤੇ ਜਸਬੀਰ ਸਿੰਘ ਧਾਮ, ਜਿਨ੍ਹਾਂ ਦਾ ਨਾਮ ਉੱਘੀਆਂ ਸਿੱਖ ਸ਼ਖਸੀਅਤਾਂ ਦੇ ਵਿੱਚ ਬੜੇ ਮਾਣ ਨਾਲ ਲਿਆ ਜਾਂਦਾ, ਸਦਾ ਹੀ ਨਿਸ਼ਕਾਮ ਸੇਵਾ ਕਰਕੇ ਇਹ ਸ਼ਖਸੀਅਤਾਂ ਵੱਡਾ ਯੋਗਦਾਨ ਪਾਉਂਦੀਆਂ ਆ ਰਹੀਆਂ ਨੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਚੱਲ ਰਹੀਆਂ ਤਿਆਰੀਆਂ ਦੌਰਾਨ ਬਾਬਾ ਗੁਰਿੰਦਰ ਸਿੰਘ ਹੋਰਾਂ ਨੇ ਇੱਕ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਕਿ ਪਟਨਾ ਸਾਹਿਬ ਦੇ ਵਿੱਚ ਜਲਦੀ ਹੀ ਸੀਟੀ ਸਕੈਨ ਅਤੇ MRI centre ਉਹ ਸ਼ੁਰੂ ਕਰਨ ਜਾ ਰਹੇ ਨੇ, ਜਿੱਥੇ ਲੋੜਵੰਦ ਗਰੀਬ ਤੇ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੇ ਟੈਸਟ ਕਰਵਾਏ ਜਾਣਗੇ। ਇਸ ਸੈਂਟਰ ਦੇ ਲਈ ਕਰੋੜਾਂ ਰੁਪਇਆਂ ਦੀਆਂ ਮਸ਼ੀਨਾਂ ਦੇ ਆਰਡਰ ਕਰ ਵੀ ਦਿੱਤੇ ਗਏ ਨੇ। ਇਸ ਦੇ ਨਾਲ ਹੀ ਬਾਬਾ ਗੁਰਿੰਦਰ ਸਿੰਘ ਹੋਰਾਂ ਨੇ ਸੰਗਤਾਂ ਨੂੰ ਇਹ ਵੀ ਦੱਸਿਆ ਕਿ ਪਟਨਾ ਸਾਹਿਬ ਵਿਖੇ ਇੱਕ ਵੱਡਾ ਸਕੂਲ ਖੋਲ੍ਹਿਆ ਜਾ ਰਿਹਾ, ਜਿੱਥੇ ਆਮ ਬੱਚਿਆਂ ਦੇ ਨਾਲ-ਨਾਲ ਉਹ ਬੱਚੇ ਵੀ ਪੜ੍ਹਨਗੇ ਜੋ ਕਈ ਵਾਰ ਗਰੀਬੀ ਕਰਕੇ ਪੜ੍ਹਨ ਤੋਂ ਵਾਂਝੇ ਰਹਿ ਜਾਂਦੇ ਸਨ। ਬਾਬਾ ਗੁਰਿੰਦਰ ਸਿੰਘ ਹੋਰਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧਕਾਂ ਨੂੰ ਇੱਕ ਪੱਤਰ ਵੀ ਸੌਂਪਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਸਾਰੇ ਕਾਰਜ ਬਾਰੇ ਜਾਣਕਾਰੀ ਦਿੱਤੀ।
ਸਾਧ ਸੰਗਤ ਜੀ, ਇਹ ਜਿਹੜਾ ਸਿਗਨੇਚਰ ਹੋ ਰਿਹਾ ਹੈ, ਇਹ ਸਕੂਲ ਉੱਥੇ ਬਣਾਉਣਾ ਹੈਗਾ ਪਟਨਾ ਸਾਹਿਬ। ਆਲਰੇਡੀ ਸਕੂਲ ਹੈਗੇ ਔਰ ਪਰ ਇਹ 12ਵੀਂ ਕਲਾਸ ਦਾ ਸਕੂਲ ਜਿੱਥੇ MRI CT scan centre ਖੁੱਲ ਰਿਹਾ ਹੈ, ਉਹਦੇ ਨਾਲ ਇਹ ਸਕੂਲ ਵੀ ਬਣਨਾ ਹੈਗਾ। ਤੇ ਸਾਡੇ ਪ੍ਰਧਾਨ ਸਾਹਿਬ ਨਿੱਜਰ ਜੀ ਜਿਹੜੇ ਅੰਮ੍ਰਿਤਸਰ ਬੈਠਦੇ ਹੈਗੇ, ਉਹਨਾਂ ਕੋਲ ਪ੍ਰਵਾਨਗੀ ਲੈ ਲਈ ਹੈ ਅਸੀਂ। ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ ਹੈ ਉੱਥੇ ਸਕੂਲ ਬਣਾਓ। ਤੇ ਅਸੀਂ ਹੁਣ ਪ੍ਰਵਾਨਗੀ ਪ੍ਰਧਾਨ ਜੀ ਤੋਂ ਲੈਣੀ ਹੈ, ਜਗਜੋਤ ਜੀ ਤੋਂ, ਤਾਂ ਕਿ ਸਾਨੂੰ ਲੈਂਡ ਦੇਣ, ਤਾਂ ਕਿ ਅਸੀਂ ਆਪਣਾ ਕੰਮ ਗੁਰੂ ਕਰੇ ਇਸੀ ਸਾਲ 350 ਸਾਲਾਂ ਨਿਮਿਤ ਸ਼ੁਰੂ ਕਰੀਏ। ਤੇ MRI centre ਤੇ ਸਕੂਲ, ਇਹ ਅਕਾਲ ਪੁਰਖ ਦੀ ਕਿਰਪਾ ਰਹੀ ਔਰ ਕਿਰਪਾ ਹੈਗੀ, ਇਹ ਇਸ ਸਾਲ 350 ਸਾਲ ਦੇ ਨਿਮਿਤ ਇਹ ਦੋਨੋਂ ਚੀਜ਼ਾਂ ਖੁੱਲਣ।
ਬਹੁਤ ਹੀ ਖੁਸ਼ੀ ਦੀ ਗੱਲ ਹੈ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਮਾਨਯੋਗ ਸਤਿਕਾਰਯੋਗ ਭਾਈ ਗੁਰਿੰਦਰ ਸਿੰਘ ਜੀ ਬਾਵਾ ਬੰਬੇ ਵਾਲੇ, ਜਿਨ੍ਹਾਂ ਨੇ MRI ਅਤੇ ਸਕੈਨ ਕਰਨ ਵਾਸਤੇ ਜਿਹੜਾ ਕਿ ਮਸ਼ੀਨਾਂ ਲਾਉਣ ਜਾ ਰਹੇ ਨੇ, ਆਰਡਰ ਕਰ ਦਿੱਤਾ ਹੈ। ਉਹ ਤਕਰੀਬਨ 12 ਕਰੋੜ ਦਾ ਖਰਚਾ ਹੈ, ਉਹ ਸਤਿਕਾਰਯੋਗ ਗੁਰਿੰਦਰ ਸਿੰਘ ਬਾਵਾ ਜੀ ਆਪਣੇ ਵੱਲੋਂ ਕਰਵਾ ਰਹੇ ਹਨ। ਇਸ ਦੇ ਨਾਲ ਹੀ ਸਕੂਲਾਂ ਦੇ ਵਿੱਚ ਜਿਹੜੇ ਬਹੁਤ ਵੱਡੀ ਘਾਟ ਸੀ ਸਾਨੂੰ, ਉਹ ਨਵੇਂ ਸਕੂਲ +2 ਤੱਕ ਬਣਾਉਣ ਵਾਸਤੇ ਭਾਈ ਗੁਰਿੰਦਰ ਸਿੰਘ ਜੀ ਬਾਵਾ ਜੀ ਉਹਨਾਂ ਨੇ ਚੀਫ ਖਾਲਸਾ ਦੀਵਾਨ ਦੇ ਰਾਹੀਂ ਜਿੱਥੇ ਤਕਰੀਬਨ 8 ਕਰੋੜ ਦਾ ਖਰਚ ਹੈ, ਉਹ ਸਾਰਾ ਕਰਨ ਦੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਅਤੇ ਥੋੜ੍ਹੇ ਕੁ ਚਿਰਾਂ ਵਿੱਚ ਬਹੁਤ ਜਲਦੀ ਇਹ ਸਕੂਲਾਂ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਜਾਏਗਾ, ਜਿਸ ਨਾਲ ਤਖਤ ਸਾਹਿਬ ਦੇ ਨਾਲ ਨਾਲ ਬਿਹਾਰ ਦੇ ਪਟਨੇ ਦੀਆਂ ਸੰਗਤਾਂ ਨੂੰ ਇਸ ਨਾਲ ਕਾਫੀ ਖੁਸ਼ੀ ਹੋਏਗੀ।
ਸਿਰਫ ਇੰਨਾ ਹੀ ਨਹੀਂ, 350ਵੀਂ ਸ਼ਤਾਬਦੀ ਨੂੰ ਸਮਰਪਿਤ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਮੁੰਬਈ ਦੀ ਸੰਗਤ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਬਾਬਾ ਗੁਰਿੰਦਰ ਸਿੰਘ ਤੇ ਜਸਬੀਰ ਸਿੰਘ ਧਾਮ ਹੋਰਾਂ ਦੇ ਨਾਲ ਕੁਝ ਸੰਗਤ ਹਵਾਈ ਜਹਾਜ਼ ਰਾਹੀਂ ਦਿੱਲੀ ਪਹੁੰਚੀ, ਜਿੱਥੇ ਦਿੱਲੀ ਪਹੁੰਚਣ ਤੇ ਇਹਨਾਂ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਕੁਝ ਸੰਗਤ ਰੇਲ ਗੱਡੀ ਰਾਹੀਂ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੀ।
ਔਰ ਆਪ ਜੀ ਦਾ ਧੰਨਵਾਦ ਕਰਦਾ ਜੋ 350 ਸਾਲਾ ਸ਼ਤਾਬਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੱਜ ਦੇਸ਼ ਨਹੀਂ ਦੁਨੀਆ 'ਚ ਵਸਦਾ ਸਿੱਖ ਮਨਾਉਣ ਦੀ ਤਿਆਰੀਆਂ ਕਰ ਰਿਹਾ, ਆਪਣੇ ਆਪਣੇ ਤਰੀਕੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਸੇ ਤਰ੍ਹਾਂ ਹੀ ਆਪ ਸਾਰੀਆਂ ਸੰਗਤਾਂ ਅੱਜ 350 ਸਾਲਾ ਸ਼ਤਾਬਦੀ ਦਾ ਹਿੱਸਾ ਬਣਨ ਲਈ ਦਿੱਲੀ ਪੁੱਜੇ ਹੋ। ਮੈਂ ਫਿਰ ਦੁਬਾਰਾ ਤੋਂ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਸਰਦਾਰ ਗੁਰਿੰਦਰ ਸਿੰਘ ਬਾਵਾ ਜੀ, ਇਸ ਸੇਵਾ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੈ। ਸਰਦਾਰ ਜਸਵੀਰ ਸਿੰਘ ਧਾਮ ਸਾਹਿਬ ਮੇਰੇ ਵੱਡੇ ਭਰਾ ਨੇ, ਸਰਦਾਰ ਮਨਮੋਹਨ ਸਿੰਘ ਜੀ, ਆਪ ਸਾਰੀਆਂ ਸੰਗਤਾਂ, ਮੈਂ ਫਿਰ ਦੁਬਾਰਾ ਤੋਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਆਖਦਾ।
ਜ਼ਿਕਰ ਖਾਸ ਹੈ ਕਿ ਬੀਤੇ ਦਿਨੀ ਬਾਬਾ ਗੁਰਿੰਦਰ ਸਿੰਘ ਤੇ ਜਸਬੀਰ ਸਿੰਘ ਧਾਮ ਹੋਰਾਂ ਦੀ ਸੂਝ-ਬੂਝ ਅਤੇ ਦੂਰ ਅੰਦੇਸ਼ੀ ਸੋਚ ਦੇ ਨਾਲ ਪਟਨਾ ਸਾਹਿਬ ਪ੍ਰਬੰਧਕੀ ਬੋਰਡ ਅਤੇ ਜਥੇਦਾਰ ਰਣਜੀਤ ਸਿੰਘ ਦੇ ਵਿਚਾਲੇ ਚੱਲ ਰਹੇ ਵਿਵਾਦ ਨੂੰ ਖਤਮ ਕਰਵਾਇਆ ਗਿਆ ਸੀ ਤੇ ਹੁਣ ਸਿਟੀ ਸਕੈਨ, MRI centre ਅਤੇ ਸਕੂਲ ਵਰਗੇ ਵੱਡੇ ਕਾਰਜ ਕਰਵਾ ਕੇ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਬਾਬਾ ਗੁਰਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਉਹਨਾਂ ਦਾ ਏਮ, ਉਹਨਾਂ ਦਾ ਮੰਤਵ ਇਹ ਹੈ ਕਿ ਪੂਰੀ ਸਿੱਖ ਕੌਮ ਇਕੱਠੀ ਹੋਵੇ, ਵੈਰ ਵਿਰੋਧ ਖਤਮ ਹੋ ਜਾਏ ਅਤੇ ਸਭ ਮਨੁੱਖਤਾ ਲਈ ਕੰਮ ਕਰਦੇ ਰਹਿਣ, ਜੋ ਕਿ ਸਾਡੇ ਗੁਰੂ ਨੇ ਸਾਨੂੰ ਸਿਖਾਇਆ। Bureau report, PTC news.